ਅੱਜ ਆਪਾਂ ਇੱਕ ਕਵਿਤਾ ਦੇ ਜ਼ਰੀਏ ਹਿੰਮਤ ਦੀ ਇੱਕ ਕਹਾਣੀ ਸਮਝਾਂਗੇ। ਇਹ ਕਵਿਤਾ ਦੱਸਦੀ ਹੈ ਕਿ ਜਦੋਂ ਸਭ ਕੁਝ ਡੁੱਬ ਰਿਹਾ ਹੁੰਦਾ ਹੈ ਤਾਂ ਇਨਸਾਨੀ ਜਜ਼ਬਾ ਕਿਵੇਂ ਉੱਭਰ ਕੇ ਸਾਹਮਣੇ ਆਉਂਦਾ ਹੈ। ਸੋ ਇਹ ਸਿਰਫ ਕੋਈ ਕਵਿਤਾ ਨਹੀਂ ਹੈ, ਬਲਕਿ ਇਹ ਤਾਂ ਪੰਜਾਬ ਦੇ ਹੌਸਲੇ ਦੀ ਆਵਾਜ਼ ਹੈ।
ਤਾਂ ਕਵਿਤਾ ਦੀ ਸ਼ੁਰੂਆਤ ਹੀ ਦੇਖੋ ਇੱਕਦਮ ਝਟਕਾ ਦਿੰਦੀ ਹੈ। ਇੱਕ ਪਾਸੇ ਗੱਲ ਹੋ ਰਹੀ ਹੈ ਇਤਿਹਾਸ ਦੀਆਂ ਜੰਗਾਂ ਦੀ ਤੇ ਦੂਜੇ ਪਾਸੇ ਘਰਾਂ ਦੀਆਂ ਛੱਤਾਂ ਤੇ ਵਗਦਾ ਪਾਣੀ। ਮਤਲਬ ਇਹ ਦੋ ਲਾਈਨਾਂ ਹੀ ਪੂਰੀ ਤਸਵੀਰ ਸਾਫ਼ ਕਰ ਦਿੰਦੀਆਂ ਨੇ। ਇੱਕ ਪਾਸੇ ਬਹਾਦਰੀ ਤੇ ਦੂਜੇ ਪਾਸੇ ਬੇਵਸੀ।
ਇਸੇ ਕੰਟਰਾਸਟ ਨੂੰ ਥੋੜਾ ਹੋਰ ਗੌਰ ਨਾਲ ਦੇਖੀਏ। ਇੱਕ ਪਾਸੇ ਹੱਕਾਂ ਲਈ ਵਗਦਾ ਲਹੂ ਤੇ ਦੂਜੇ ਪਾਸੇ ਘਰਾਂ 'ਚ ਵੜਦਾ ਪਾਣੀ। ਇਹ ਸਿਰਫ ਹਾਲਾਤ ਦਾ ਬਦਲਾਅ ਨਹੀਂ ਹੈ, ਸਗੋਂ ਇਹ ਤਾਂ ਪੰਜਾਬ ਦੇ ਜਜ਼ਬੇ ਦਾ ਇੱਕ ਵੱਡਾ ਇਮਤਿਹਾਨ ਹੈ। ਕੱਲ੍ਹ ਦਾ ਸੰਘਰਸ਼ ਕਿਸੇ ਦੁਸ਼ਮਣ ਨਾਲ ਸੀ, ਪਰ ਅੱਜ ਦਾ ਸੰਘਰਸ਼ ਤਾਂ ਸਿੱਧਾ ਕੁਦਰਤ ਨਾਲ ਹੈ।
ਸੋ ਹੁਣ ਕਹਾਣੀ ਦੇ ਪਹਿਲੇ ਪੜਾਅ ਤੇ ਆਉਂਦੇ ਹਾਂ, ਹੜ੍ਹਾਂ ਦੀ ਮਾਰ। ਇੱਥੇ ਕਵਿਤਾ ਸਾਨੂੰ ਸਿੱਧਾ ਤਬਾਹੀ ਦੇ ਉਹਨਾਂ ਸ਼ੁਰੂਆਤੀ ਪਲਾਂ 'ਚ ਲੈ ਜਾਂਦੀ ਹੈ, ਜਦੋਂ ਚਾਰੇ ਪਾਸੇ ਬਸ ਪਾਣੀ ਹੀ ਪਾਣੀ ਹੈ ਤੇ ਇੱਕ ਗਹਿਰਾ ਸਦਮਾ। ਇਹ ਉਹ ਪਲ ਹੁੰਦਾ ਹੈ ਜਦੋਂ ਲੱਗਦਾ ਹੈ ਕਿ ਸ਼ਾਇਦ ਹੁਣ ਕੁਝ ਨਹੀਂ ਬਚੇਗਾ।
ਸੋਚਣ ਵਾਲੀ ਗੱਲ ਹੈ, ਜਦੋਂ ਕੁਦਰਤ ਹੀ ਬੇਰਹਿਮ ਹੋ ਜਾਵੇ ਤਾਂ ਫਿਰ ਕੋਈ ਕਿੱਥੇ ਜਾਵੇ? ਇਹ ਜਿਹੜਾ ਸ਼ਬਦ ਹੈ ਨਾ, ਇਹ ਸਿਰਫ ਦਰਦ ਨਹੀਂ ਦੱਸ ਰਿਹਾ, ਇਹ ਤਾਂ ਇੱਕ ਤਰ੍ਹਾਂ ਦੇ ਧੋਖੇ ਦਾ ਅਹਿਸਾਸ ਹੈ ਕਿ ਜਿਸ ਧਰਤੀ ਨੇ ਪਾਲਿਆ, ਅੱਜ ਉਹੀ ਉਜਾੜਨ ਤੇ ਤੁਲੀ ਹੋਈ ਹੈ।
ਚਲੋ ਹੁਣ ਅੱਗੇ ਵਧਦੇ ਹਾਂ ਦੂਜੇ ਪੜਾਅ ਵੱਲ, ਕੁਦਰਤ ਨੂੰ ਇੱਕ ਸਵਾਲ। ਦੇਖੋ, ਜਦੋਂ ਸ਼ੁਰੂਆਤੀ ਸਦਮਾ ਥੋੜਾ ਜਿਹਾ ਘਟਦਾ ਹੈ ਤਾਂ ਮਨ ਵਿੱਚ ਸਵਾਲ ਉੱਠਣੇ ਲਾਜ਼ਮੀ ਨੇ। ਇਹ ਨਿਰਾਸ਼ਾ ਦਾ ਉਹ ਦੌਰ ਹੈ ਜਿੱਥੇ ਬਸ ਇਹੀ ਪੁੱਛਿਆ ਜਾਂਦਾ ਹੈ ਕਿ ਆਖਰ ਸਾਡੇ ਨਾਲ ਹੀ ਇੰਜ ਕਿਉਂ ਹੋਇਆ?
ਅਤੇ ਇਹੀ ਉਹ ਸਵਾਲ ਹੈ ਜੋ ਉਸ ਵੇਲੇ ਹਰ ਪੀੜਿਤ ਦੇ ਦਿਲ ਵਿੱਚ ਹੁੰਦਾ ਹੈ। ਜਦੋਂ ਦੁੱਖ ਬੇਹਿਸਾਬ ਹੋ ਜਾਂਦਾ ਹੈ ਤਾਂ ਮਨ ਉਸ ਵਿੱਚ ਕੋਈ ਨਾ ਕੋਈ ਕਾਰਨ ਲੱਭਣਾ ਚਾਹੁੰਦਾ ਹੈ। ਸੋ ਇਹ ਪੁੱਛਣਾ ਕਿ ਪੰਜਾਬ ਦੀ ਧਰਤੀ ਨੇ ਕਿਹੜੇ ਕਰਮ ਕੀਤੇ ਨੇ, ਇਹ ਅਸਲ ਵਿੱਚ ਇੱਕ ਸਵਾਲ ਨਹੀਂ, ਇਹ ਤਾਂ ਦਰਦ ਦੀ ਇੱਕ ਪੁਕਾਰ ਹੈ।
ਪਰ ਫਿਰ ਕਹਾਣੀ 'ਚ ਇੱਕ ਵੱਡਾ ਮੋੜ ਆਉਂਦਾ ਹੈ। ਇਹ ਹੈ ਤੀਜਾ ਪੜਾਅ, ਮਿੱਟੀ ਦੇ ਪੁੱਤ ਦੀ ਆਵਾਜ਼। ਹੁਣ ਤੱਕ ਜੋ ਸਵਾਲ ਸੀ, ਜੋ ਸੋਗ ਸੀ, ਉਸ ਤੋਂ ਬਾਅਦ ਇੱਕ ਆਵਾਜ਼ ਉੱਠਦੀ ਹੈ ਅਤੇ ਇਸੇ ਮੋੜ ਤੇ ਕਵਿਤਾ ਦਾ ਰੁਖ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਹੁਣ ਨਿਰਾਸ਼ਾ ਦੀ ਥਾਂ ਤੇ ਇੱਕ ਲਲਕਾਰ ਸੁਣਾਈ ਦਿੰਦੀ ਹੈ।
ਅਤੇ ਇਹੀ ਉਹ ਪਲ ਹੈ ਜਿੱਥੇ ਸਭ ਕੁਝ ਬਦਲ ਜਾਂਦਾ ਹੈ। ਚੁੱਪ ਕਰਕੇ ਸਭ ਕੁਝ ਸਹਿਣ ਦੀ ਬਜਾਏ ਹੁਣ ਆਵਾਜ਼ ਬੁਲੰਦ ਹੁੰਦੀ ਹੈ। ਇਹ ਸਿਰਫ ਇੱਕ ਲਾਈਨ ਨਹੀਂ, ਇਹਦਾ ਹਾਰ ਮੰਨਣ ਤੋਂ ਇੱਕ ਸਾਫ਼ ਇਨਕਾਰ ਹੈ। ਇਹ ਬਗਾਵਤ ਦਾ ਐਲਾਨ ਹੈ।
ਅਤੇ ਇਹ ਸਿਰਫ ਖੋਖਲੇ ਸ਼ਬਦ ਨਹੀਂ ਹਨ, ਇਹ ਇੱਕ ਪੂਰਾ ਐਲਾਨ ਹੈ ਕਿ ਹੁਣ ਉਮੀਦ ਦੀ ਚਿੰਗਾਰੀ ਬਣਨਾ ਹੈ, ਉਸ ਬੇਰਹਿਮ ਕੁਦਰਤ ਨੂੰ ਜਵਾਬ ਦੇਣਾ ਹੈ ਅਤੇ ਸਭ ਤੋਂ ਵੱਡੀ ਗੱਲ, ਕਿਸੇ ਵੀ ਕੀਮਤ ਤੇ ਝੁਕਣਾ ਨਹੀਂ ਹੈ। ਇਹ ਪੀੜਿਤ ਬਣ ਕੇ ਬੈਠ ਜਾਣ ਤੋਂ ਇੱਕ ਸਾਫ਼ ਇਨਕਾਰ ਹੈ।
ਅਤੇ ਇਹ ਜਿਹੜੀ ਲਲਕਾਰ ਹੈ, ਇਹ ਕੋਈ ਅੱਜ ਦੀ ਨਹੀਂ ਹੈ, ਇਹ ਤਾਂ ਸਦੀਆਂ ਪੁਰਾਣੀ ਹੈ। ਇਹ ਉਸ ਵਿਰਾਸਤ ਦੀ ਗੂੰਜ ਹੈ ਜਿਸ ਨੇ ਕਦੇ ਝੁਕਣਾ ਸਿੱਖਿਆ ਹੀ ਨਹੀਂ। ਸਿੱਧੀ ਜਿਹੀ ਗੱਲ ਹੈ, ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਦੇ ਸਿਰ ਪਹਿਲਾਂ ਕਦੇ ਨਹੀਂ ਝੁਕੇ, ਉਹ ਹੁਣ ਕਿਉਂ ਝੁਕਣਗੇ?
ਇਸ ਲਲਕਾਰ ਤੋਂ ਬਾਅਦ ਆਉਂਦਾ ਹੈ ਚੌਥਾ ਅਤੇ ਆਖਰੀ ਪੜਾਅ, ਨਵੇਂ ਇਤਿਹਾਸ ਦੀ ਸਿਰਜਣਾ। ਹੁਣ ਜਦੋਂ ਲਲਕਾਰ ਹੋ ਚੁੱਕੀ ਹੈ, ਤਾਂ ਵਾਰੀ ਹੈ ਇੱਕ ਵਾਅਦੇ ਦੀ। ਅਤੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਧਿਆਨ ਸਿਰਫ ਬਚਣ ਤੇ ਨਹੀਂ ਹੈ, ਸਗੋਂ ਇੱਕ ਨਵਾਂ, ਇੱਕ ਬਿਹਤਰ ਭਵਿੱਖ ਬਣਾਉਣ ਤੇ ਹੈ।
ਤਾਂ ਕਵਿਤਾ ਦਾ ਅੰਤ ਸਿਰਫ ਉਮੀਦ ਤੇ ਆ ਕੇ ਨਹੀਂ ਰੁਕ ਜਾਂਦਾ, ਸਗੋਂ ਇਹ ਤਾਂ ਸਾਨੂੰ ਅੱਗੇ ਦਾ ਰਾਹ ਵੀ ਦਿਖਾਉਂਦਾ ਹੈ। ਇਹ ਇੱਕ ਠੋਸ ਵਾਅਦਾ ਹੈ, ਭਰੋਸਾ ਨਾ ਛੱਡਣ ਦਾ, ਉਮੀਦ ਦੇ ਦੀਵੇ ਜਗਾਈ ਰੱਖਣ ਦਾ, ਖੁਸ਼ਹਾਲੀ ਨੂੰ ਵਾਪਸ ਲਿਆਉਣ ਦਾ ਅਤੇ ਫਿਰ ਇੱਕ ਨਵਾਂ ਇਤਿਹਾਸ ਸਿਰਜਣ ਦਾ। ਸੋ ਇਹ ਸਿਰਫ ਭਾਵਨਾ ਨਹੀਂ, ਇਹ ਤਾਂ ਇੱਕ ਮਿਸ਼ਨ ਬਣ ਜਾਂਦਾ ਹੈ।
ਸੋ ਇਹੀ ਇਸ ਕਵਿਤਾ ਦਾ ਪੂਰਾ ਸਫ਼ਰ ਹੈ, ਨਿਰਾਸ਼ਾ ਦੀਆਂ ਡੂੰਘਾਈਆਂ ਤੋਂ ਲੈ ਕੇ ਇੱਕ ਨਵੇਂ ਭਵਿੱਖ ਨੂੰ ਘੜਨ ਦੇ ਵਾਅਦੇ ਤੱਕ। ਇਹ ਸਾਨੂੰ ਬਸ ਇੱਕ ਗੱਲ ਯਾਦ ਦਿਵਾਉਂਦੀ ਹੈ ਕਿ ਸਭ ਤੋਂ ਵੱਡੀ ਤਬਾਹੀ ਵੀ ਮਨੁੱਖੀ ਹਿੰਮਤ ਦੇ ਸਾਹਮਣੇ ਗੋਡੇ ਟੇਕ ਦਿੰਦੀ ਹੈ।
ਅਤੇ ਅੰਤ ਵਿੱਚ ਇਹ ਕਵਿਤਾ ਸਾਡੇ ਸਾਰਿਆਂ ਲਈ ਇੱਕ ਵੱਡਾ ਸਵਾਲ ਛੱਡ ਜਾਂਦੀ ਹੈ ਕਿ ਕੀ ਇਤਿਹਾਸ ਸਿਰਫ ਯਾਦ ਕੀਤਾ ਜਾਂਦਾ ਹੈ ਜਾਂ ਫਿਰ ਇਸ ਨੂੰ ਬਣਾਇਆ ਵੀ ਜਾਂਦਾ ਹੈ? ਅਤੇ ਸ਼ਾਇਦ ਸੰਕਟ ਦਾ ਸਮਾਂ ਹੀ ਸਾਨੂੰ ਇਹ ਯਾਦ ਕਰਾਉਂਦਾ ਹੈ ਕਿ ਸਾਡੇ ਕੋਲ ਦੋਵੇਂ ਤਾਕਤਾਂ ਹਨ।